ਸ਼ੁਰੂਆਤ ਕਰ ਲੈਣੇ ਸਭ ਤੋਂ ਅਹਿਮ ਖਬਰ ਦੇ ਨਾਲ। ਦੱਸੇ ਕਿ ਖਬਰ ਮੋਗਾ ਤੋਂ ਆ ਰਹੀ ਹੈ, ਜਿੱਥੋਂ ਦੇ ਬਾਗਾ ਪੁਰਾਣਾ ਦੇ ਵਿੱਚ ਚੌਵੀ ਸਾਲਾ ਨੌਜਵਾਨ ਦਾ ਕਤਲ ਹੋਇਆ। ਅਣਪਛਾਤਿਆਂ ਨੇ ਤੇਜ਼ਧਾਰ ਹਥਿਆਰ ਦੇ ਨਾਲ ਮਨਪ੍ਰੀਤ ਸਿੰਘ ਦਾ ਕਤਲ ਕੀਤਾ ਹੈ। ਪੀੜਤ ਪਰਿਵਾਰ ਨੇ ਮਨਪ੍ਰੀਤ ਦੇ ਸਹੁਰਾ ਪਰਿਵਾਰ ਤੇ ਕਤਲ ਦਾ ਇਲਜ਼ਾਮ ਲਗਾਏ ਨੇ। ਦੱਸਦੇ ਕਿ ਛੇ ਮਹੀਨੇ ਪਹਿਲਾਂ ਹੀ ਮਨਪ੍ਰੀਤ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਮਾਮਲੇ ਦੀ ਪੂਰੀ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਮਹਿਜ਼ ਛੇ ਮਹੀਨੇ ਪਹਿਲਾਂ ਹੀ ਮਨਪ੍ਰੀਤ ਦਾ ਜੋ ਵਿਆਹ ਹੋਇਆ ਸੀ, ਮਨਪ੍ਰੀਤ ਦੇ ਵੱਲੋਂ ਲਵ ਮੈਰਿਜ ਕਰਵਾਈ ਗਈ ਸੀ। ਮੋਗਾ ਦੇ ਬਾਗਾ ਪੁਰਾਣਾ ਦਾ ਇਹ ਪੂਰਾ ਮਾਮਲਾ, ਜਿੱਥੇ ਚੌਵੀ ਸਾਲਾ ਨੌਜਵਾਨ ਦਾ ਕਤਲ ਕੀਤਾ ਗਿਆ। ਅਣਪਛਾਤੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਮਨਪ੍ਰੀਤ ਨੂੰ ਮੌਤ ਦੇ ਘਾਟ ਉਤਾਰਿਆ ਹੈ। ਉੱਥੇ ਜੋ ਪੀੜਤ ਪਰਿਵਾਰ ਹੈ, ਉਸ ਦੇ ਵੱਲੋਂ ਇਲਜ਼ਾਮ ਮਨਪ੍ਰੀਤ ਦੇ ਸਹੁਰਾ ਪਰਿਵਾਰ ਤੇ ਲਗਾਏ ਜਾ ਰਹੇ ਨੇ। ਛੇ ਮਹੀਨੇ ਪਹਿਲਾਂ ਹੀ ਮਨਪ੍ਰੀਤ ਦੇ ਵੱਲੋਂ ਜੋ ਲਵ ਮੈਰਿਜ ਕਰਵਾਈ ਗਈ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਵਾਰ ਮੇਰਾ ਮੁੰਡਾ ਵੜਦਾ।
ਕਿਵੇਂ ਜੀ?
ਜਨਾਨੀ ਨੇ ਇੱਥੇ ਇੱਕ ਅਕਵਾਲੇ ਦੀ ਕੁੜੀ ਆ, ਉਹਦੇ ਅੱਗੇ ਵੀ ਕਈ ਕੇਸ ਇੱਥੇ ਥਾਣੇ ਚ ਆਏ ਆ।
ਹਾਂਜੀ।
ਜਨਾ ਕਈਆਂ ਤੋਂ ਲੱਖ ਲਏ, ਕਿਸੇ ਤੋਂ ਦੋ ਲੱਖ ਲਏ, ਗਾਸਤੀ ਆ ਉਹ।
ਬਲਾਤਕਾਰ ਦੇ ਪਰਚੇ ਪਵਾਏ ਆ।
ਬਲਾਤਕਾਰ ਦੇ ਪ- ਪਰਚੇ ਪਵਾ ਕੇ ਉਹ ਜਨਾਨੀ ਨੇ ਬੰਦੇ ਪਤਾ ਨਹੀਂ ਕਿੱਥੋਂ ਸੱਦੇ ਆ, ਉਹ ਜਨਾਨੀ ਨੇ ਮੁੰਡਾ ਮਰਾਇਆ ਮੇਰਾ।
ਇਹ ਵਾਕਿਆ ਕਦੋਂ ਦਾ?
ਤੇ ਆ ਉਹਦੇ ਭਰਾ, ਮੈਂ ਤਾਂ ਚਲਿਆ ਗਿਆ ਸੀ ਬਹੁ, ਮੈਂ ਹਲਵਾਈ ਦਾ ਕੰਮ ਕਰਦਾ, ਮੈਂ ਤਾਂ ਮੋਗੇ ਪੈਲਸ ਚਲਿਆ ਗਿਆ ਸੀ, ਉਹਦੇ ਜਿਹੜਾ ਪੈਲਸ ਆ ਉੱਥੇ ਚਲਿਆ ਗਿਆ ਸੀ। ਉੱਥੋਂ ਆਇਆ ਵਾਪਸ, ਮੈਨੂੰ ਕਹਿੰਦੇ ਵੀ ਮੁੰਡੇ ਦੇ ਸੱਟਾਂ ਵੱਜੀਆਂ ਵੀ ਤੂੰ ਆ ਜਾ, ਤੇ ਮੈਂ ਆਇਆ ਤੇ ਪਤਾ ਲੱਗਾ ਹੀ ਮਰ ਗਿਆ।
ਮੇਰਾ ਸਾਹਮਣੇ ਘਰ ਹੈ ਇੱਥੇ, ਮੇਰੇ ਗੁਆਂਢ 'ਚ ਆ। ਮੈਂ ਅੰਦਰ ਘਰੇ ਬੈਠਾ ਸੀਗਾ, ਡਿਊਟੀ ਤੋਂ ਆ ਕੇ ਮੈਂ ਘਰੇ ਬੈਠਾ ਸੀਗਾ।
ਹਾਂਜੀ।
ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ।
ਅੱਛਾ ਜੀ।
ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ, ਤੇ ਮੈਂ ਵੇਖ ਲਿਆ ਲਗਭਗ ਉਹ ਖਤਮ ਹੀ ਹੈ ਮੁੰਡਾ। ਤੇ ਉਦੋਂ ਬਾਅਦ ਚ ਉਹਨੂੰ ਚੱਕ ਕੇ ਹਸਪਤਾਲ ਲੈ ਕੇ ਵੀ ਗਏ ਆ ਉਹ, ਪਰ ਉਦੋਂ ਬਾਅਦ ਚ ਫਿਰ।
ਹਾਂਜੀ।
ਤੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਨਵਦੀਪ ਸਿੰਘ ਮੋਗਾ ਤੋਂ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਨਵਦੀਪ, ਜਿਸ ਤਰੀਕੇ ਨਾਲ ਇੱਥੇ ਚੌਵੀ ਸਾਲਾ ਨੌਜਵਾਨ ਦਾ ਕਤਲ ਕੀਤਾ ਗਿਆ, ਪੁਲਿਸ ਪੂਰੇ ਮਾਮਲੇ ਤੇ ਹੁਣ ਤੱਕ ਕੀ ਕਾਰਵਾਈ ਕਰ ਰਹੀ ਹੈ? ਹਾਲਾਂਕਿ ਪੀੜਤ ਪਰਿਵਾਰ ਸਹੁਰੇ ਤੇ ਇਲਜ਼ਾਮ ਜ਼ਰੂਰ ਲਗਾ ਰਿਹਾ ਹੈ, ਪੁਲਿਸ ਦੀ ਕੀ ਬਿਆਨਬਾਜ਼ੀ ਇਸ ਪੂਰੇ ਮਾਮਲੇ ਤੇ ਆ ਰਹੀ ਹੈ?
ਬਿਲਕੁਲ, ਦੱਸ ਦਈਏ ਕਿ ਬੀਤੀ ਦੇਰ ਰਾਤ ਚੌਵੀ ਸਾਲਾ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਆਨਰ ਕਿਲਿੰਗ ਹੋ ਸਕਦੀ ਹੈ, ਕਿਉਂਕਿ ਛੇ ਮਹੀਨੇ ਪਹਿਲਾਂ ਲਵ ਮੈਰਿਜ ਜਿਹੜੀ ਹੈ, ਜਿਹੜਾ ਮ੍ਰਿਤਕ ਹੈ ਜਿਸ ਦਾ ਨਾਮ ਮਨਪ੍ਰੀਤ ਸਿੰਘ ਉਰਫ ਕਾਂਚਾ ਜਿਹੜਾ ਉਸ ਨੂੰ ਬੁਲਾਇਆ ਜਾਂਦਾ ਸੀਗਾ, ਤਾਂ ਉਸਦਾ ਛੇ ਮਹੀਨੇ ਪਹਿਲਾਂ ਇੱਕ ਲਵ ਮੈਰਿਜ ਹੋਈ ਸੀ ਲੜਕੀ ਨਾਲ, ਤੇ ਉਸਦੇ ਹੀ ਭਰਾਵਾਂ ਤੇ ਲੜਕੀ ਦੇ ਭਰਾਵਾਂ ਤੇ ਜਿਹੜਾ ਦੋਸ਼ ਲਾਏ ਜਾ ਰਹੇ ਨੇ ਕਿ ਉਹਨਾਂ ਵੱਲੋਂ ਜਿਹੜਾ ਹੈ ਉਸਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕੀਤਾ ਗਿਆ, ਜੇ ਪਰਿਵਾਰਕ ਮੈਂਬਰ ਜਿਹੜੇ ਦੋਸ਼ ਲਾ ਰਹੇ ਨੇ। ਫਿਲਹਾਲ ਦੱਸ ਦਈਏ ਕਿ ਪੁਲਿਸ ਵੱਲੋਂ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਹੈ ਤੇ ਜਿਹੜੇ ਸਾਡੇ ਪੁਲਿਸ ਸੋਰਸ ਨੇ ਉਹ ਦੱਸ ਰਹੇ ਨੇ ਕਿ ਕੁਝ ਬੰਦਿਆਂ ਨੂੰ ਇਸ ਸੰਬੰਧੀ ਰਾਉਂਡ ਅਪ ਵੀ ਪੁਲਿਸ ਨੇ ਰਾਤ ਹੀ ਕਰ ਲਿਆ ਗਿਆ ਸੀਗਾ, ਪਰ ਫਿਲਹਾਲ ਇਸ ਸੰਬੰਧੀ ਪੁਲਿਸ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਬਾਅਦ ਦੁਪਹਿਰ ਜਿਹੜੀ ਹੈ ਕੀਤੀ ਜਾ ਸਕਦੀ ਹੈ ਕਿ ਕਿੰਨੀਆਂ ਅਰੈਸਟ ਜਿਹੜੀਆਂ ਹੋਈਆਂ ਨੇ, ਕੀ ਕੀ ਹਥਿਆਰ ਜਿਹੜੀ, ਕੀ ਕੀ ਰਿਕਵਰੀ ਜਿਹੜੀ ਹੈ ਹੋਈ ਹੈ ਤੇ ਪੂਰਾ ਮਾਮਲਾ ਕੀ ਸੀ, ਇਹ ਵਾਕਈ ਹੀ ਜਿਹੜਾ ਹੈ ਉਹਨਾਂ ਦੇ ਭਰਾਵਾਂ ਵੱਲੋਂ ਜਿਹੜੀ ਹੈ ਮਾਰਿਆ ਗਿਆ ਸੀਗਾ ਜਾਂ ਬੰਦੇ ਕੋਈ ਹੋਰ ਸੀ, ਤਾਂ ਇਸ ਦੀ ਵੀ ਫਿਲਹਾਲ ਪੁਲਿਸ ਜਿਹੜੀ ਹੈ ਪ੍ਰੈਸ ਕਾਨਫਰੰਸ ਵਿੱਚ ਪੁਸ਼ਟੀ ਕਰੇਗੀ। ਜੀ।
ਤਾਂ ਬਿਲਕੁਲ ਨਵਦੀਪ, ਜਿਸ ਤਰੀਕੇ ਨਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਸਹੁਰਾ ਪਰਿਵਾਰ ਤੇ, ਕਿ ਸਹੁਰਿਆਂ ਦਾ ਪੱਖ ਪੁਲਿਸ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ?
ਦੇਖੋ, ਬਿਲਕੁਲ ਜੋ ਪਰਿਵਾਰਕ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ ਜਾਂ ਉਹਨਾਂ ਦੇ ਪਿਤਾ ਨੇ ਮ੍ਰਿਤਕ ਦੇ, ਉਹਨਾਂ ਵੱਲੋਂ ਇਹੀ ਦੋਸ਼ ਲਾਏ ਗਏ ਨੇ ਕਿ ਜਿਹੜੀ ਸਹੁਰੇ ਪਰਿਵਾਰ, ਉਹਨਾਂ ਦੇ ਲੜਕੀ ਦੇ ਸਹੁਰੇ ਪੇਕੇ ਪਰਿਵਾਰ ਨੇ, ਉਹਨਾਂ ਵੱਲੋਂ ਜਿਹੜਾ ਹੈ ਉਹਨਾਂ ਦੇ ਭਰਾਵਾਂ ਵੱਲੋਂ ਜਿਹੜਾ ਕਤਲ ਕੀਤਾ ਗਿਆ। ਸੋ ਫਿਲਹਾਲ ਪੁਲਿਸ ਵੱਲੋਂ ਕੁਝ ਬੰਦੇ ਜਿਹੜੇ ਆ ਸਹੁਰੇ ਪਰਿਵਾਰ ਤੋਂ ਵੀ ਜਿਹੜੇ ਰਾਉਂਡ ਅਪ ਕੀਤੇ ਗਏ ਨੇ, ਸਾਡੇ ਸੋਰਸ ਜਿਹੜੇ ਦੱਸ ਰਹੇ ਨੇਗੇ। ਸੋ ਫਿਲਹਾਲ ਉਹਨਾਂ ਦੇ ਕੀ ਪੱਖ ਨੇ, ਉਹ ਪੁਲਿਸ ਜਿਹੜੀ ਹੈ ਉਸਦੀ ਜਾਂਚ ਕਰ ਰਹੀ ਹੈ। ਪੁਲਿਸ ਵੱਲੋਂ ਵੀ ਉਹਨਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਕਿ ਵਾਕਈ ਹੀ ਉਹ ਲੜਕੇ ਸੀ ਜਾਂ ਕੋਈ ਹੋਰ ਸੀਗੇ। ਫਿਲਹਾਲ ਪੁਲਿਸ ਵੱਲੋਂ ਜਿਹੜੀ ਹੈ ਪ੍ਰੈਸ ਕਾਨਫਰੰਸ ਬਾਅਦ ਦੁਪਹਿਰ ਕੀਤੀ ਜਾ ਸਕਦੀ ਹੈ ਇਸ ਮਾਮਲੇ ਵਿੱਚ।
ਜੀ ਠੀਕ ਹੈ ਨਵਦੀਪ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਸ ਪ੍ਰੈਸ ਕਾਨਫਰੰਸ ਤੇ ਆਪਣੀ ਨਜ਼ਰ ਬਣਾਏ ਰੱਖੋ, ਇਸ ਪਲ ਪਲ ਦਾ ਅਪਡੇਟ ਤੁਹਾਡੇ ਤੋਂ ਜ਼ਰੂਰ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਬਾਘਾ ਪੁਰਾਣਾ ਦੇ ਵਿੱਚ ਇਸ ਚੌਵੀ ਸਾਲਾ ਨੌਜਵਾਨ ਦਾ ਕਤਲ ਕੀਤਾ ਗਿਆ, ਦੱਸਦੇ ਕਿ ਅਣਪਛਾਤਿਆਂ ਦੇ ਵੱਲੋਂ ਮੌਤ ਦੇ ਘਾਟ ਉਤਾਰਿਆ ਗਿਆ। ਹਾਲਾਂਕਿ ਪੁਲਿਸ ਬਾਅਦ ਦੁਪਹਿਰ ਪ੍ਰੈਸ ਕਾਨਫਰੰਸ ਕਰੇਗੀ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਵੱਲੋਂ ਅਹਿਮ ਖੁਲਾਸੇ ਕੀਤੇ ਜਾ ਸਕਦੇ ਨੇ।